ਜਾ ਕੋਵਾ ਦੀ ਬਾਜੀ ਕਰਾਂ ਨੇ ਰੇਚਾ ਆ ਆ ਗਈ ਫੈਵਰ ਗੇਟ ਵਾਜੀ ਆ ਗਈ ਆ ਗਈ ਆ ਗਈ ਫੈਵਰ ਗੇਟ 'ਤੇ ਪਹੁੰਚ ਗਈ ਮੈਂ ਉਸ ਤੋਂ ਤੇ ਬੜਾ ਇਹ ਨੁਕਸਾਨ ਜੇ ਕਿਹੜਾ ਧਾਨ ਖਾਸਾ ਹੈ ਭਾਈ ਦੇ ਸਵਾ ਸਟੈਂਡ ਤੇ ਸੁੱਖਿਆ ਵਾਲਾ ਹੈ ਨਾ ਬਿਲਕੁਲ ਨਸਰੀ ਦੇ ਕੋਲੇ ਆ ਤੇ ਤੁਸੀਂ ਦੇਖ ਸਕਦੇ ਹੋ ਨਾ ਵੀਰ ਵਹਿਗੂ ਜਰੂਰ ਲਿਖਿਓ ਘਰਾਂ ਦਾ ਬਚਾਅ ਹੋ ਸਕੇ ਵੱਡੀ ਸ਼ਰਕ ਤੋਂ ਬਾਈ ਕੋਈ ਵੀ ਨੰਗਦਾ ਬੋਚ ਕੇ ਰੁਕ ਜਿਹੜਾ ਹੁੰਦਾ ਯਾਰ आया <laughs> बीजली ਆਸ ਕਰੋ ਕਿ ਨਿਕਸਾਂ ਨੂੰ ਨਹੀਂ ਤੇ ਬੱਸ ਰਹੇ ਇੱਕ ਸਾਹ ਵੀ ਨਹੀਂ ਭਾਈ ਜਰੂਰ ਖਿਆਰ ਰੱਖਿਆ ਕਰੋ ਜਿਹੜਾ ਕੋਈ ਵੀ ਆਪਣੇ ਪਿੰਡਾਂ ਦੇ ਵਿੱਚ ਟੈਂਕੀਆਂ ਨੂੰ ਪਾਣੀ ਨਾ ਭਰ ਕੇ ਰੱਖਿਆ ਕਰੋ ਇਧਰੋਂ ਜੰਦੀ ਸਾਬਾ ਉਹ ਥਾਂ ਦੇ ਕੋਲ ਟੈਕਸ ਵਾਹੀ ਜਾਂਦਾ ਤੇ ਇਧਰ ਜਿਹੜੀ ਘਰਾਂ ਨੂੰ ਜਾ ਕੇ ਪੈ ਗਈ ਘਰਾਂ ਨੂੰ ਜਿਹੜੀ ਅੱਗ ਨਾ ਲਾ ਪਈ ਤੇ ਅਈ ਬਗ ਵੀ ਕਿੰਨਾ ਤੇ ਨਿਸ਼ਾਨ ਹੋ ਗਏ ਵੀ ਆਈ ਆ ਪਰ ਇਸ ਨਾਲ ਦੱਸਣਾ ਤੇ ਬਾਕੀ ਬਾਈ ਕਾਂ ਤੋਂ ਪੈਜੀ ਘਰਾਂ ਨੂੰ ਪੈਜੀ ਉਹ ਦੇਖੋ ਯਾਰ ਤੁਸੀਂ ਰਹਿਣ ਲੱਤੂਆਂ ਘਰਾਂ ਦੇ ਕਿਚ ਇੰਨਾ ਜਿਆਦਾ ਨੁਕਸਾਨ ਹੋਇਆ ਹੈ ਨਾ ਅੱਗ ਦੇ ਵਿੱਚੋਂ ਟੈਂਪੂ ਵੀ ਰਾਖ ਲੈ ਜਾਂਦਾ ਆ ਹੋ ਗਿਆ ਜੰਗ ਇੱਧਰ ਵਾ ਇੱਧਰ ਹੋ ਜਾ ਅੱਜ ਤਾਂ ਬਾੜੀ ਜਾ ਰਹੀ ਹੈ ਤਾਂ ਲੋਡ ਤੋਂ ਬੱਤਾ ਆ ਜਾ ਰਹੀ ਹੈ ਕੋਈ ਨਹੀਂ ਕੋਈ ਦੀ ਹੈਨਾ ਮੁਸ਼ਕਲ ਆ ਕੋਈ ਦੀ ਮੁਸ਼ਕਲ ਬਾੜੀ ਆ ਇੱਧਰ ਬਾੜੀ ਆਈ ਨਾ ਅੱਜ ਫਾਈਬਰ ਗੇਟ ਤੇ ਅੱਕਾ ਯਾਰ ਫਾਈਬਰ ਗੇਟ ਕੀ ਕਰੂ ਤੇ ਲਈ ਤਾਂ ਹੋਰ ਨਾਲ ਤਾਂ ਟੈਂਕੀਆਂ ਨਾਲ ਫੇਰ ਜਾ ਬੋਲੀ ਹੈ ਬਹੁਤੀ ਘਰ ਆ ਰਿਹਾ ਉਹ ਦੇਖੋ ਨਾ ਘਰਾਂ ਦੇ ਵਿੱਚ ਉਧਰ ਵੀ ਰਾਂਗੀ ਬਾਈ ਬਾਈ ਅੱਗੇ ਅਰਦਾਸ ਜ਼ਰੂਰ ਕਰਿਓ ਤੇ ਪਿੰਡਾਂ ਦੇ ਨਕਸ਼ਾ ਨਾ ਸੁਵਾਂ ਦਾ ਇਹ ਆ ਗਰੀਬ ਬੰਦੇ ਹੈ ਨਾ ਬਾਜ਼ੀਗਰਾਂ ਦੇ ਘਰਾਂ ਕੋਲੇ ਭਾਈ ਦੇਸੇ ਜਿਹੜਾ ਡੇਰਾ ਹੈ ਅਕੈਡਮੀ ਦੇ ਕੋਲੇ ਕੁੜੀਆਂ ਨੂੰ ਬੰਦਿਆਂ ਨੂੰ ਬਾਹਰ ਕੱਢੀ ਨੇ ਜਵਾਕਾਂ ਨੂੰ ਵਿੱਚ ਕੋਈ ਵੀ ਪ੍ਰਕਾਰ ਦੇ ਇਨਸਾਨ ਹੋ ਗਏ ਨਾ ਅਕੈਡਮੀ ਦੇ ਕੋਲੇ ਕਾਲਕਾ ਯਾਰ ਲੈਟ ਦੇ ਜਿਹੜੇ ਢਾਕੇ ਪੈ ਰਹੇ ਹਨ ਆ ਜਾਓ ਚੱਲੋ ਬੜੇ ਦੇ ਵਿੱਚ ਹੀ ਅੱਗ ਲੱਗੀ ਦੇਖ ਲਓ ਹਨ ਭਾਈ ਉਹ ਵੀ ਕਿੰਨੇ ਕੀ ਬਜਾਉਂ ਚੱਲੀ ਯਾਰ ਤੁਹਾਡੇ ਹਿਸਾਬ ਨਾਲ ਹੈਲ ਗਿਆ ਲੱਗ ਰਿਹਾ ਹੋਰ ਹੋਰ ਆ ਜਾਣਾ ਥੰਦੇ ਹਾਂ ਘਟੋ ਘਟੋ ਵੀ ਬੰਦ ਵਾਲੀ ਬੜੀ ਨਾ ਆਈ ਜਾਂਦੀ ਆ ਦੇ ਬਾਲਣ ਬੁਲਣ ਵਾਲਾ ਉਧਰੋਂ ਬਾਲਣ ਵਾਲਾ ਵੀਰ ਬਣ ਕੇ ਪ੍ਰਬੰਧ ਜ਼ਰੂਰ ਕਰਕੇ ਰੱਖਿਆ ਕਰੋ ਪਿੰਡਾਂ ਦੇ ਵਿੱਚ ਹਨਾ ਟੈਂਕੀ ਨੂੰ ਕਿਹਾ ਬੁਰਾ ਹਾਲ ਆ ਭਰਾਵਾ ਹਨਾ ਤਾਰਾਂ ਬਿਜਲੀ ਲਾਈਟ ਨੂੰ ਸਾਰੇ ਕਿਤੇ ਬਹਿ ਗਈ ਫਾਈਬਰ ਗੇਟ ਇੱਕ ਇੱਕ ਫਾਈਬਰ ਗੇਟ ਕੀ ਕਰੂਗੀ ਹਨਾ ਪ੍ਰਸ਼ਾਸਨ ਨੂੰ ਬੇਨਤੀ ਹੈ ਵੱਧ ਤੋਂ ਵੱਧ ਇਹਦੇ ਵਿੱਚ ਭਾਈਚਾਰਾ ਪਹੁੰਚੇ ਰਾ ਜ਼ਰੂਰ ਕਰੀਬ ਬੰਦੇ ਮਤ ਲੋ ਸਕਿਆ ਨਾ ਭਾਈ ਦੇਸੇ ਕਾਲ ਅਕੈਡਮੀ ਦੇ ਕੋਲੇ ਜਿਹੜਾ ਬਾਜੀਗਰਾਂ ਡੇਰਾ ਉਹਦੇ ਵਿੱਚ ਵੀ ਸਾਰੇ ਵਿੱਚ ਅੱਗ ਫੈਲ ਗਈ